ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਠੀਕ ਠਾਕ ਹੋਵੋਗੇ? ਆਪਣੇ ਚੈਨਲ ਤੇ ਤੁਹਾਡਾ ਸਵਾਗਤ ਆ। ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਆਪਾਂ ਵੀ ਠੀਕ ਠਾਕ ਆ। ਤੇ ਅੱਜ ਵਾਲੀ ਵੀਡੀਓ ਜਿਹੜੀ ਆਪਾਂ ਫੇਰ ਲੈ ਕੇ ਆਏ ਤੁਹਾਡੇ ਵਾਸਤੇ ਬਿਊਟੀ ਨਾਲ ਰਿਲੇਟਡ, ਠੀਕ ਹੈ। ਇੱਕ ਮਿੰਟ, ਮੈਂ ਨਾ ਪੱਖੇ ਦੀ ਘੱਟ ਕਰ ਦਿਆਂ ਜਾਂ ਬੰਦ ਕਰ, ਉਹ ਫਿਰ ਪੱਖਾ ਚੱਲਦਾ ਹੁੰਦਾ ਨਾ ਜਦੋਂ, ਫਿਰ ਆਵਾਜ਼ ਕਲੀਅਰ ਨਹੀਂ ਆਉਂਦੀ ਕਿਉਂਕਿ ਪੱਖੇ ਦਾ ਵਿੱਚ ਖੜਕਾ ਹੋਈ ਜਾਂਦਾ ਰਹਿੰਦਾ, ਇਸ ਕਰਕੇ। ਤੇ ਅੱਜ ਆਪਾਂ ਤੁਹਾਡੇ ਲਈ ਬਿਊਟੀ ਨਾਲ ਰਿਲੇਟਡ ਹੀ ਕੁਝ ਲੈ ਕੇ ਆਏ ਆ। ਤੇ ਹੁਣ ਹੈਗਾ ਮੌਸਮ ਜਿਹੜਾ ਹੈਗਾ ਬਰਸਾਤਾਂ ਦਾ ਚੱਲੀ ਜਾਂਦਾ, ਤੇ ਆਪਣੀ ਸਕਿਨ ਆ ਜਿਹੜੀ ਚਿਪਚਿਪੀ ਹੋਣੀ ਸ਼ੁਰੂ ਹੋ ਗਈ ਆ। ਉਹਦੇ ਜਿਹੜੀ ਇੱਥੋਂ ਸਕਿਨ ਆ ਆਪਣੀ, ਸਾਰੀ ਸਕਿਨ ਹੀ, ਆਪਣੀ ਬਾਡੀ ਵੀ ਸਾਰੀ ਐਂ ਹੋ ਜਾਂਦੀ, ਜਿਵੇਂ ਚਿਪ ਚਿਪ ਕਰਨ ਲੱਗ ਜਾਂਦੀ ਹੈ, ਐਵੇਂ ਦਾ ਪਸੀਨਾ ਆਉਂਦਾ ਆਪਾਂ ਨੂੰ ਹੁਣ ਜਿਵੇਂ। ਤੇ ਉਹਦੇ ਵਾਸਤੇ ਆਪਾਂ ਤੁਹਾਨੂੰ ਦੱਸਣ ਲੱਗੇ ਆ ਵੀ ਜਿਹੜਾ ਮਤਲਬ ਫੇਸ ਆ ਜਿਹੜਾ ਕਾਲਾ ਹੋ ਗਿਆ ਜਾਂ ਚਿਪ ਚਿਪ ਕਰਦਾ ਤੁਹਾਡਾ ਫੇਸ ਆ ਜਿਹੜਾ, ਇੱਕਦਮ ਸ਼ਾਈਨ ਕਰੂਗਾ, ਇੱਕਦਮ ਗਲੋ ਕਰੂਗਾ। ਤੇ ਜਿਹੜਾ ਆਪਾਂ ਤੁਹਾਡੇ ਲਈ Homeremdy ਲੈ ਕੇ ਆਈ ਆ, ਉਹ ਕੋਈ ਤੁਹਾਨੂੰ ਪਤਾ ਆਪਾਂ ਐਵੇਂ ਦੀ ਕੋਈ ਚੀਜ਼ ਨਹੀਂ ਦੱਸਦੇ ਜਿਹੜੀ ਤੁਹਾਨੂੰ ਬਾਜ਼ਾਰ ਤੋਂ ਲਿਆਉਣੀ ਪਵੇ। ਸਿਰਫ ਆਪਣੇ ਘਰ ਵਿੱਚ ਪਈਆਂ, ਆਪਣੀ ਰਸੋਈ ਵਿੱਚ ਪਈਆਂ ਚੀਜ਼ਾਂ ਨਾਲ ਹੀ ਜਿਹੜੀ ਆਪਾਂ ਤੁਹਾਨੂੰ ਆ ਦੱਸਦੇ ਹੁੰਨੇ ਆ, ਤੇ ਜਿਨ੍ਹਾਂ ਦਾ ਕੋਈ ਸਾਈਡ ਇਫੈਕਟ ਨਹੀਂ ਹੁੰਦਾਗਾ, ਠੀਕ ਆ। ਤੇ ਅੱਜ ਫੇਰ ਮੀਂਹ ਵਾਲਾ ਮੌਸਮ ਹੋਇਆ ਪਿਆ, ਬੱਦਲ ਜਮਾਂ ਉੱਪਰ ਖੜੇ ਆ, ਬਸ ਇਹ ਨਹੀਂ ਪਤਾ ਕਿਹੜੇ ਵੇਲੇ। ਮੈਂ ਦੋ ਤਿੰਨ ਵਾਰੀ ਬਾਹਰ ਜਾ ਕੇ ਦੇਖ ਆਈ, ਕਿਉਂਕਿ ਕੱਪੜੇ ਜਿਹੜੇ ਤਣੀ ਤੇ ਪਾਏ ਪਏ ਆਏ ਨਹੀਂ ਮੈਨੂੰ ਪਤਾ ਵੀ ਜਦੋਂ ਜਦੋਂ ਨੂੰ ਕਿਤੇ ਮੀਂਹ ਨਾ ਆ ਜੇ। ਮੈਨੂੰ ਐਂ ਲੱਗਦਾ ਜੇ ਮੈਂ ਅੰਦਰ ਪਾਤੇ ਇਹਨੇ ਆਉਣਾ ਵੀ ਨਹੀਂ ਹੈਗਾ। ਇਸ ਕਰਕੇ ਮੈਂ ਕਿਹਾ ਚੱਲ ਥੋੜ੍ਹੀ ਬਹੁਤੀ ਹੋਰ ਧੁੱਪ ਲੱਗ ਜਾਣ ਦਿੰਦੇ ਆ। ਤੇ ਹੋਰ ਸੁਣਾਓ, ਕਿਵੇਂ ਹੋ ਸਾਰੇ ਜਾਣੇ? Homeremdy ਕਰਦੇ ਹੁੰਦੇ ਆ ਤੇ ਬਈ ਫੀਡਬੈਕ ਤਾਂ ਦਿਆ ਕਰੋ ਤੁਸੀਂ, ਜਦੋਂ ਟਰਾਈ ਕਰਦੇ ਹੋ ਤੁਸੀਂ ਉਸ ਚੀਜ਼ ਦਾ ਫੀਡਬੈਕ ਜ਼ਰੂਰ ਦਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਠੀਕ ਆ। ਤੇ ਬਹੁਤ ਸੋਹਣੇ ਸੋਹਣੇ ਭੈਣਾਂ ਕਮੈਂਟ ਕਰਦੀਆਂ, ਭੈਣੇ ਹੌਲੀ ਹੌਲੀ ਵਾਰੀ ਆਈ ਜਾਂਦੀ ਆ, ਤੁਹਾਡੇ ਕਮੈਂਟਾਂ ਦਾ ਜ਼ਰੂਰ ਆਪਾਂ ਰਿਪਲਾਈ ਦੇਵਾਂਗੇ। ਮੈਨੂੰ ਐਂ ਹੁੰਦਾ ਵੀ ਆਪਾਂ ਜਿਹੜਾ ਤੁਹਾਨੂੰ ਵੀਡੀਓ 'ਚ ਹੀ ਦੱਸਗੇ ਵੀ ਕੋਈ ਵੀ ਆਪਾਂ ਜਿਹੜੀ ਵੀ ਚੀਜ਼ ਆ ਟਰਾਈ ਕਰਕੇ ਆਪਦੇ ਫੇਸ ਤੇ ਤੁਹਾਨੂੰ ਤਾਂ ਹੀ ਦੱਸਗੇ, ਕਿਉਂਕਿ ਬੋਲ ਕੇ ਦੱਸਾਂਗੇ ਆਪਾਂ ਤੁਹਾਨੂੰ ਐਂ ਲੱਗੂਗਾ ਵੀ ਮੇਰੇ ਸਾਈਡ ਇਫੈਕਟ ਨਾ ਹੋ ਜੇ ਜਾਂ ਮੇਰੇ ਕਿਵੇਂ ਹੋ ਜੇ, ਠੀਕ ਆ। ਤੇ ਆਪਾਂ ਤੁਹਾਨੂੰ ਸਾਰੀਆਂ ਚੀਜ਼ਾਂ ਜਿਹੜੀਆਂ ਕਿ ਦੱਸਦੇ ਹੁੰਦੇ ਆ ਆਪਣੇ ਫੇਸ ਤੇ ਕਰਕੇ ਹੀ ਦੱਸਦੇ ਹੁੰਦੇ ਆ। ਤੇ ਚਲੋ ਜੀ, ਅੱਜ ਵਾਲੀ ਰੈਮਡੀ ਤੇ ਆਉਣੇ ਆ। ਅੱਜ ਵਾਲੀ ਰੈਮਡੀ ਇੰਨੀ ਕੁ ਸੌਖੀ ਆ, ਇੰਨੀ ਕੁ ਵਧੀਆ, ਇੰਨੀ ਕੁ ਅਫੈਕਟਡ ਆ, ਠੀਕ ਆ, ਜਿਹਦੇ ਨਾਲ ਤੁਹਾਡਾ ਫੇਸ ਆ ਜਿਹੜਾ ਬਿਲਕੁਲ ਕਾਲਾਪਨ ਤੁਹਾਡੀ ਸਕਿਨ ਤੇ ਆਇਆ ਹੋਇਆ ਉਹ ਖਤਮ ਹੋ ਜਾਊਗਾ। ਜੇ ਤੁਹਾਡਾ ਫੇਸ ਆ ਜਿਹੜਾ ਚਿਪ ਚਿਪ ਕਰਦਾ ਰਹਿੰਦਾ ਐ, ਤੇਲ ਜਿਹਾ ਜਿਹੜਾ ਬਾਹਰ ਨਿਕਲਦਾ, ਉਹ ਪੂਰੀ ਤਰ੍ਹਾਂ ਨਾਲ ਕਲੀਅਰ ਹੋ ਜਾਊਗਾ, ਠੀਕ ਆ। ਤੇ ਇਹਦੇ ਵਾਸਤੇ ਆਪਾਂ ਨੂੰ ਕੁਝ ਜ਼ਿਆਦਾ ਚੀਜ਼ਾਂ ਨਹੀਂ ਚਾਹੀਦੀਆਂ। ਇੱਕ ਤਾਂ ਸਭ ਤੋਂ ਪਹਿਲਾਂ ਆਪਾਂ ਨੂੰ ਬਾਉਲ ਚਾਹੀਦਾ, ਉਹੀ ਆਪਣੇ ਕੋਲ ਤਾਂ ਆਹ ਵਾਲਾ ਹੁੰਦਾ, ਤੁਹਾਡੇ ਕੋਲੇ ਕੋਈ ਵੀ ਹੋ ਸਕਦਾ ਵੈਸੇ, ਤੇ ਜਿਹੜਾ ਵੀ ਹੋਇਆ ਤੁਹਾਡੇ ਕੋਲ ਉਹੀ ਯੂਜ਼ ਕਰ ਲਿਓ, ਠੀਕ ਆ। ਤੇ ਇੱਕ ਬਾਉਲ ਚਾਹੀਦਾ, ਇੱਕ ਆਪਾਂ ਨੂੰ ਚਾਹੀਦਾ ਵੇਸਣ, ਠੀਕ ਆ। ਮੇਰਾ ਇਹਦੇ 'ਚ ਪਾਇਆ ਹੀ ਹੋਇਆ। ਤੇ ਵੇਸਣ ਆਪਾਂ ਪਾ ਲਾਂਗੇ ਸਪੂਨ ਨਾਲ। ਤੇ ਵੇਸਣ ਦੇ ਵਿੱਚ ਗਿੱਲਾ ਸਪੂਨ ਨਾ ਪਾਇਆ ਕਰੋ, ਸੁੱਕਾ ਹੀ ਪਾਇਆ ਕਰੋ, ਫਿਰ ਨਾ ਇਹ ਗਿੱਲਾ ਹੋ ਜਾਂਦਾ ਜਦੋਂ, ਫਿਰ ਇਹ ਖਰਾਬ ਹੋ ਜਾਂਦਾ। ਇਸ ਕਰਕੇ ਆਪਾਂ ਤਾਂ ਸੁੱਕੇ ਨਾਲ ਇੱਕ ਚਮਚ ਪਾਵਾਂਗੇ। ਆ ਦੇਖੋ, ਠੀਕ ਆ, ਨੇੜੇ ਤੋਂ ਤੁਸੀਂ ਦੇਖ ਲਓ, ਇੱਕ ਚਮਚ ਆਪਾਂ ਪਾਵਾਂਗੇ।
ਦੇਖੋ, ਠੀਕ ਆ। ਤੇ ਫਿਰ ਆਪਾਂ ਨੂੰ ਚਾਹੀਦੀ ਇੱਕ ਦਹੀਂ, ਠੀਕ ਆ। ਦਹੀਂ ਦਾ ਵੀ ਆਪਾਂ ਜਿੰਨਾ ਕੁ ਇਹਦੇ ਨਾਲ ਆਪਾਂ ਮਿਕਸਚਰ ਤਿਆਰ ਕਰਨਾ ਓਨਾ ਕੁ ਲਵਾਂਗੇ ਆਪਾਂ, ਥੋੜ੍ਹਾ ਜਿਹਾ ਲਵਾਂਗੇ। ਦਹੀਂ ਆ ਜਿਹੜਾ ਤੁਸੀਂ ਘਰ ਦਾ ਹੀ ਜੰਮਿਆ ਲੈਣਾ, ਬਾਜ਼ਾਰ ਵਾਲਾ ਨਾ ਲਿਆ ਕਰੋ, ਕਿਉਂਕਿ ਜਦੋਂ ਆਪਾਂ ਸਕਿੰਨ 'ਤੇ ਕੋਈ ਵੀ ਚੀਜ਼ ਯੂਜ਼ ਕਰਦੇ ਹਾਂ, ਆਪਾਂ ਨੂੰ ਇਹ ਨਾ ਹੋਵੇ ਉਹਦੇ 'ਚ ਕੈਮੀਕਲ ਹੋਵੇ ਕੋਈ ਵੀ ਤਰ੍ਹਾਂ ਦਾ, ਕਿਉਂਕਿ ਆਪਾਂ ਨੂੰ ਬਾਜ਼ਾਰ ਵਾਲੀ ਦਾ ਇਹ ਨਹੀਂ ਪਤਾ ਹੁੰਦਾ ਵੀ ਕਿਵੇਂ ਉਹ ਬਣਾਉਂਦੇ ਆ, ਕਿਵੇਂ ਨਹੀਂ ਬਣਾਉਂਦੇ। ਆਪਾਂ ਨੂੰ ਕੁਛ ਨਹੀਂ ਪਤਾ ਕੀ ਚੀਜ਼ ਪਾਉਂਦੇ ਆ ਵਿੱਚ, ਕੀ ਨਹੀਂ ਪਾਉਂਦੇ। ਦੋਨਾਂ ਚੀਜ਼ਾਂ ਨੂੰ ਆਪਾਂ ਕਰਨਾ ਮਿਕਸ, ਕੁਛ ਹੋਰ ਨਹੀਂ ਪਾਉਣਾ ਇੱਕ ਵਾਰੀ, ਠੀਕ ਆ। ਆਪਾਂ ਤੁਹਾਨੂੰ ਦੱਸਦੇ ਹਾਂ ਫਿਰ। ਤੇ ਦਹੀਂ ਤੇ ਜਿਹੜਾ ਵੇਸਣ ਆ, ਇਹ ਇੱਕ ਬੈਸਟ ਫੇਸ ਵਾਸ਼ ਆ, ਬੈਸਟ, ਸਭ ਤੋਂ ਬੈਸਟ। ਕੋਈ ਫੇਸ ਵਾਸ਼ ਇਹਦੀ ਰੀਸ ਨਹੀਂ ਕਰ ਸਕਦਾ ਜੇਕਰ ਤੁਸੀਂ ਇਹ ਫੇਸ ਵਾਸ਼ ਆ ਜਿਹੜਾ ਵਰਤਣਾ ਸ਼ੁਰੂ ਕਰ ਦਿਓ, ਠੀਕ ਆ। ਲਓ ਜੀ, ਐਵੇਂ ਜਿਹਦਾ ਬਣਾ ਲੈਣਾ ਆਪਾਂ। ਇਹਦੇ ਵਿੱਚ ਆਪਾਂ 1 ਤੋਂ 2 ਡ੍ਰੌਪਸ ਨਿੰਬੂ ਦੀਆਂ ਪਾ ਸਕਦੇ ਹਾਂ, ਜੇ ਤੁਹਾਨੂੰ ਸੂਟ ਕਰਦਾ ਤੁਹਾਡੀ ਸਕਿਨ ਨੂੰ, ਕਿਉਂਕਿ ਰੇਅਰ ਬਹੁਤ ਘੱਟ ਐਵੇਂ ਦੇ ਹੁੰਦੇ ਆ ਜਿਨ੍ਹਾਂ ਨੂੰ ਮਤਲਬ ਨਿੰਬੂ ਸੂਟ ਨਹੀਂ ਕਰਦਾ, ਤਕਰੀਬਨ ਕਰ ਹੀ ਜਾਂਦਾ, ਠੀਕ ਆ। ਕਈ ਸਕਿਨ ਐਵੇਂ ਜਿਨ੍ਹਾਂ ਦੀ ਸਕਿਨ ਸੈਂਸਿਟਿਵ ਆ, ਉਹਨਾਂ ਦੇ ਵੈਸੇ ਨਿੰਬੂ ਆ ਜਿਹੜਾ ਨਾ ਲਗਾਇਓ, ਠੀਕ ਆ, ਕਿਉਂਕਿ ਉਹਨਾਂ ਨੂੰ ਨਿੰਬੂ ਆ ਕੋਈ ਇਫੈਕਟ ਕਰ ਸਕਦਾ। ਦੂਸਰੀ ਸਕਿਨ ਵਾਲੇ ਹਰ ਕੋਈ ਸਕਿਨ ਤੇ ਨਿੰਬੂ ਦੀ ਜਿਹੜੀ 1 ਤੋਂ 2 ਡ੍ਰੌਪਸ ਹੀ ਪਾਉਣੀਆਂ। ਆਪਣੇ ਕੋਲ ਅੱਧਾ ਪਿਆ ਸੀ, ਆਪਾਂ ਪਾਵਾਂਗੇ, ਕਿਉਂਕਿ ਮੇਰੀ ਸਕਿਨ ਨੂੰ ਕੋਈ ਇਹਦੇ ਨਾਲ ਸਾਈਡ ਇਫੈਕਟ ਨਹੀਂ ਹੈਗਾ। ਇਸ ਕਰਕੇ ਜੇ ਤੁਹਾਡੀ ਨੂੰ ਹੈਗਾ ਤਾਂ ਤੁਸੀਂ ਇਸ ਚੀਜ਼ ਨੂੰ ਸਕਿਪ ਕਰ ਸਕਦੇ ਹੋ, ਠੀਕ ਆ। ਤੇ ਤੁਹਾਨੂੰ ਪਤਾ ਹੀ ਆ ਵੀ ਇਹ ਇੱਕ ਕਲੀਨਰ ਦਾ ਕੰਮ ਕਰਦਾ, ਤੁਹਾਨੂੰ ਪਤਾ ਹੀ ਹੈ ਨਿੰਬੂ ਦਾ, ਠੀਕ ਆ। ਲਓ ਜੀ, ਆਪਾਂ ਹੁਣ ਪਾ ਲਿਆ ਵਿੱਚ, ਉਹ ਵੀ ਡਿੱਗ ਗਿਆ ਮੇਥੋਂ। ਦੋ ਕੁ ਬੂੰਦਾਂ ਹੀ ਪਾਈਆਂ ਆਪਾਂ ਤੇ ਐਵੇਂ ਦਾ ਇੱਕ ਘੋਲ ਆ ਜਿਹੜਾ ਤਿਆਰ ਕਰ ਲੈਣਾ ਆਪਾਂ, ਠੀਕ ਆ। ਇਹ ਨਾ ਤਾਂ ਜ਼ਿਆਦਾ ਥਿੱਕ ਕਰਨਾ, ਨਾ ਹੀ ਜ਼ਿਆਦਾ ਪਤਲਾ ਕਰਨਾ, ਠੀਕ ਆ। ਮਤਲਬ ਥੋੜ੍ਹੀ ਜਿਹੀ ਆਪਾਂ ਦਹੀਂ ਹੋਰ ਪਾਵਾਂਗੇ, ਕਿਉਂਕਿ ਇਹ ਜ਼ਿਆਦਾ ਆਪਾਂ ਗਾੜ੍ਹਾ ਰੱਖਣਾ ਨਹੀਂ, ਥਿੱਕ ਨਹੀਂ ਰੱਖਣਾ, ਇਹ ਇੱਕ ਘੋਲ ਵਾਂਗੂ ਤਿਆਰ ਕਰਨਾ ਆਪਾਂ, ਜਿਹਦੀ ਆਪਾਂ massage ਕਰਨੀ ਆ ਡੇਲੀ। ਜੇ ਤਾਂ ਜਿਹੜੀ Homeremdy ਹੁੰਦੀ ਹੈ ਤੁਸੀਂ ਰਾਤ ਨੂੰ ਅਪਲਾਈ ਕਰੋਗੇ ਤਾਂ ਸਭ ਤੋਂ ਬੈਸਟ ਆ। ਜੇ ਤੁਹਾਡੇ ਕੋਲ ਰਾਤ ਨੂੰ ਨਹੀਂ ਟਾਈਮ ਹੈਗਾ, ਤੁਸੀਂ ਚਲੋ ਠੀਕ ਆ ਆਪਦੇ ਬੱਚਿਆਂ ਵਗੈਰਾ ਨਾਲ ਨਹੀਂ ਆਪਣੇ ਕੋਲ ਕਈ ਵਾਰੀ, ਤਾਂ ਦਿਨ ਨੂੰ ਜਦੋਂ ਵੀ ਤੁਹਾਡੇ ਕੋਲ ਟਾਈਮ ਹੁੰਦਾ, ਬੱਚੇ ਸਕੂਲ ਗਏ ਹੁੰਦੇ ਆ, ਤੁਸੀਂ ਉਦੋਂ ਇਹ ਰੈਮਡੀ ਅਪਲਾਈ ਕਰ ਸਕਦੇ ਹੋ ਆਪਦੇ ਫੇਸ 'ਤੇ, ਠੀਕ ਆ। ਹੁਣ ਆਪਾਂ ਕੀ ਕਰਨਾ, ਹੁਣ ਆਪਾਂ ਇਹਨੂੰ ਇਵੇਂ ਪਹਿਲਾਂ ਫੇਸ ਆ ਜਿਹੜਾ ਕਲੀਨ ਹੋਣਾ ਚਾਹੀਦਾ, ਠੀਕ ਆ। ਮੇਰਾ ਕਲੀਨ ਕੀਤਾ ਹੋਇਆ ਸੀ, ਤੁਸੀਂ ਜੇ ਨਹੀਂ ਤਾਂ ਤੁਸੀਂ ਰੋਜ਼ ਵਾਟਰ ਨਾਲ ਵੀ ਕਰ ਸਕਦੇ ਹੋ, ਸਿੰਪਲ ਫੇਸ ਵਾਸ਼ ਵਗੈਰਾ ਜਿਹੜਾ ਵੀ ਤੁਸੀਂ ਯੂਜ਼ ਕਰ ਸਕਦੇ ਹੋ ਉਹਦੇ ਨਾਲ ਕਰ ਲਓ, ਠੀਕ ਆ। ਐਵੇਂ ਇਹਨੂੰ ਲਗਾਉਣਾ, ਲਗਾ ਕੇ ਹੁਣ ਇਹਦੀ massage ਕਰਨੀ ਹੈ ਸਿੰਪਲ ਜੀ, ਐਵੇਂ ਇੱਥੋਂ ਐਵੇਂ ਬਾਹਰ ਨੂੰ। ਲਓ ਜੀ, ਆਪਾਂ ਨੂੰ 10-15 ਮਿੰਟ ਹੋ ਗਏ, ਆਪਾਂ ਵੀਡੀਓ ਜਿਹੜੀ ਵਿੱਚ ਸਕਿੱਪ ਕਰਤੀ ਸੀ। ਹੁਣ ਤੁਸੀਂ ਕੀ ਕਰਨਾ, ਹੁਣ ਤੁਸੀਂ ਜਦੋਂ ਇਹਨੂੰ 2 ਮਿੰਟ ਉਵੇਂ ਰੱਖ ਦੇਣਾ, ਰੱਖ ਕੇ ਛੱਡ ਦੇਣਾ 2 ਮਿੰਟ ਵਾਸਤੇ, ਠੀਕ ਆ। ਐਵੇਂ 2 ਮਿੰਟ, 5 ਮਿੰਟ, 2 ਮਿੰਟ, 5-7 ਮਿੰਟ ਮਤਲਬ ਛੱਡ ਦੇਣਾ ਤੁਸੀਂ ਆਪਦੇ ਫੇਸ ਨੂੰ ਐਵੇਂ, ਠੀਕ ਆ। ਓਨਾ ਚਿਰ ਤੁਸੀਂ ਆਪਦੇ ਹੱਥਾਂ ਤੇ ਕਰ ਲੈਣੀ ਆ। ਆਪਾਂ ਹੱਥ ਵੀ ਤਾਂ ਆਪਦੇ ਫੇਸ ਦੇ ਨਾਲ ਦੇ ਕਰਨੇ ਹੁੰਦੇ ਆ ਨਾ, ਤੇ ਇਸ ਕਰਕੇ ਹਰ ਇੱਕ ਰੈਮਡੀ ਆਪਦੇ ਹੱਥਾਂ ਤੇ ਜ਼ਰੂਰ ਟਰਾਈ ਕਰਿਆ ਕਰੋ ਨਾਲ ਹੀ। ਗਰਮੀ ਨਾਲ ਪਸੀਨੇ ਨਾਲ ਕਾਲਾ ਹੋਇਆ ਜਿਹੜਾ ਫੇਸ ਆ ਉਹ ਚਮਕ ਜੂਗਾ। ਇੱਕ ਛੋਟੀ ਜਿਹੀ ਰੈਮਡੀ ਹੈ ਇਹ, ਕੋਈ ਜ਼ਿਆਦਾ ਨਹੀਂ ਕੁਛ ਹੈਗਾ, ਠੀਕ ਆ। ਲਓ ਜੀ, ਆਪਾਂ ਹੱਥਾਂ ਤੇ ਵੀ ਕਰ ਲਈ, ਆਪਣੇ ਫੇਸ ਦਾ ਥੋੜ੍ਹਾ ਜਿਹਾ ਜਿਹੜਾ ਡਰਾਈ ਹੋ ਗਿਆ। ਹੁਣ ਆਪਾਂ ਇਹਨੂੰ ਫੇਸ ਨੂੰ ਜਿਹੜਾ ਧੋਏ ਆ, ਅਗਲਾ ਸਟੈਪ ਤੁਹਾਨੂੰ ਦੱਸਦੇ ਆ ਆਪਾਂ ਫਿਰ, ਠੀਕ ਆ। ਫੇਸ ਆਪਾਂ ਧੋਇਆ ਹੀ ਹੈ। ਲਓ ਜੀ, ਆਪਾਂ ਫੇਸ ਆ ਜਿਹੜਾ ਧੋਇਆ ਹੀ ਹੁਣ। ਹੱਥ ਵੀ ਧੋਇਆ, ਠੀਕ ਆ। ਹੁਣ ਅਗਲਾ ਸਟੈਪ ਕੀ ਕਰਨਾ, ਆਪਣੇ ਕੋਲ ਇਹੀ ਚੀਜ਼ ਥੋੜ੍ਹੀ ਜਿਹੀ ਬਚ ਜੂਗੀ। ਆ ਦੇਖੋ, ਆਪਣੇ ਕੋਲ ਇੰਨੇ ਸਾਰੇ ਬਚ ਗਏ ਆ ਨਾ, ਠੀਕ ਆ। ਇਹੀ ਚੀਜ਼ ਆਪਣੇ ਕੋਲ ਜੇ ਪਈ ਹੋਊਗੀ ਤਾਂ ਉਹਦੇ ਵਾਸਤੇ ਤੁਸੀਂ ਇੱਕ ਚਾਹੀਦਾ ਬਨਾਨਾ, ਇੱਕ ਨਹੀਂ ਚਾਹੀਦਾ ਤਾਂ ਥੋੜ੍ਹਾ ਜਿਹਾ ਹੀ ਆ, ਮੈਂ ਤਾਂ ਇਹਨੂੰ ਪੂਰਾ ਰੱਖ ਰੱਖਿਆ, ਥੋੜ੍ਹਾ ਜਿਹਾ ਚਾਹੀਦਾ ਆਪਾਂ ਨੂੰ, ਬਿਲਕੁਲ ਥੋੜ੍ਹਾ ਜਿਹਾ, ਬਸ ਇੰਨਾ ਕੁ। ਜਿੰਨਾ ਜ਼ਿਆਦਾ ਪੱਕਿਆ ਹੋਇਆ ਹੋਊਗਾ ਨਾ ਇਹ ਕਿਰਿਆ ਜਿਹਾ ਜਿਹੜਾ ਪੋਲਾ ਜਿਹਾ ਹੁੰਦਾ ਉਹ ਹੀ ਲਿਓ ਤੁਸੀਂ, ਠੀਕ ਆ। ਤੇ ਇਹਨੂੰ ਆਪਾਂ ਛਿੱਲ ਲੈਣਾ, ਉੱਪਰੋਂ ਛਿੱਲੜਾ ਜਿਹੜਾ ਇਹਦਾ ਲਾਹ ਦੇਣਾ, ਓਏ ਸੋਰੀ। ਤੇ ਠੀਕ ਆ, ਇਹਨੂੰ ਆਪਾਂ ਐਵੇਂ ਮੈਸ਼ ਕਰਕੇ ਨਾ ਚੰਗੀ ਤਰ੍ਹਾਂ, ਐਵੇਂ ਮਿਕਸੀ ਮੁਕਸੀ ਦੀ ਨਹੀਂ ਲੋੜ ਹੈ ਵੀ, ਐਵੇਂ ਹੱਥ ਨਾਲ, ਕਿਉਂਕਿ ਆਪਾਂ ਜਦੋਂ ਪੱਕਿਆ ਹੋਇਆ ਲਿਆ ਤਾਂ ਇਹਨੂੰ ਇਹਦੇ ਵਿੱਚ ਮਿਕਸ ਕਰ ਲੈਣਾ ਇਸੇ ਚੀਜ਼ ਦੇ, ਠੀਕ ਹੈ। ਵੇਸਣ ਤੇ ਦਹੀਂ ਵਾਲੇ Pack ਦੇ ਵਿੱਚ ਆਪਾਂ ਜਿਹੜਾ ਇਹ ਮਿਕਸ ਕਰ ਲੈਣਾ ਚੰਗੀ ਤਰ੍ਹਾਂ। ਆ ਦੇਖੋ, ਇੰਨਾ ਕੁ ਜ਼ਿਆਦਾ ਵਧੀਆ ਹੋ ਜੂ ਤੁਹਾਡਾ ਫੇਸ, ਚਿਪ ਚਿਪ ਕਰਨੋਂ ਹਟ ਜੂਗਾ ਬਿਲਕੁਲ, ਤੇ ਪੂਰੀ ਤਰ੍ਹਾਂ ਟੈਨਿੰਗ ਆ ਜਿਹੜੀ ਰਿਮੂਵ ਹੋ ਜੂਗੀ, ਕਾਲਾਪਣ ਆ ਜਿਹੜਾ ਖਤਮ ਹੋ ਜੂਗਾ। ਆਹ ਦੇਖੋ ਜੀ, ਐਵੇਂ ਦਾ ਬਣ ਗਿਆ। ਇਹਨੂੰ ਆਪਾਂ ਫੇਸ ਤੇ ਲਗਾਉਣਾ ਇੱਕ Pack ਦੀ ਤਰ੍ਹਾਂ, ਮੋਟਾ ਮੋਟਾ। ਜਿਵੇਂ ਹੁਣ ਆਪਣੇ ਗਰਮੀਆਂ 'ਚ ਮਤਲਬ ਵਾਲ ਝੜਨੇ ਬਰਸਾਤਾਂ ਦੇ ਮੌਸਮ 'ਚ ਹੋ ਜਾਂਦੇ ਨੇ ਸ਼ੁਰੂ, ਬਰਸਾਤ ਦੇ ਮੌਸਮ 'ਚ ਹਮੇਸ਼ਾ ਹੀ ਵਾਲ ਝੜਨੇ ਸ਼ੁਰੂ ਹੋ ਜਾਂਦੇ ਆ, ਤਾਂ ਤੁਸੀਂ ਦਹੀਂ 'ਚ ਪਾ ਕੇ ਕੇਲਾ ਲਾਉਣਾ ਸ਼ੁਰੂ ਕਰ ਦਿਓ, ਤੁਹਾਡੇ ਵਾਲ ਆ ਜਿਹੜੇ ਝੜਨੇ ਬਿਲਕੁਲ ਘੱਟ ਜਾਣਗੇ, ਬਿਲਕੁਲ ਹੀ ਹਟ ਹੀ ਜਾਣਗੇ ਹੌਲੀ ਹੌਲੀ। ਐਂ ਨਹੀਂ ਇੱਕ ਅੱਧੀ ਵਾਰੀ ਨਾਲ ਨਹੀਂ, ਥੋੜ੍ਹਾ ਜਿਹਾ ਟਰਾਈ ਕਰੋ ਮਹੀਨਾ ਤਿੰਨ ਚਾਰ ਵਾਰੀ ਜੇ ਤੁਸੀਂ ਲਾਓਗੇ ਨਾ, ਹਫ਼ਤੇ 'ਚ ਦੋ ਕੁ ਵਾਰੀ ਲਾ ਲਿਆ ਕਰੋ ਦਹੀਂ 'ਚ ਪਾ ਕੇ ਕੇਲਾ ਮੈਸ਼ ਕਰਕੇ, ਤਾਂ ਤੁਹਾਡੇ ਵਾਲ ਆ ਜਿਹੜੇ ਬਿਲਕੁਲ ਝੜਨੋਂ ਹਟ ਜਾਣਗੇ ਹੌਲੀ ਹੌਲੀ। ਮੈਂ ਖੁਦ ਇਸ ਚੀਜ਼ ਨੂੰ ਟਰਾਈ ਕਰ ਰਹੀ ਹਾਂ ਆਪਦੇ ਮਤਲਬ ਵਾਲਾਂ 'ਤੇ, ਮੈਂ ਆਪਦੀ ਬੇਟੀ ਦੇ ਵੀ ਲਾਉਣੀ ਹੁੰਦੀ ਆ। ਲਓ ਜੀ, ਤੁਸੀਂ ਇਸ ਚੀਜ਼ ਨੂੰ ਐਵੇਂ ਕਰਕੇ ਸਾਰੇ ਫੇਸ ਤੇ ਆਪਦੇ ਤੇ ਮੋਟਾ ਮੋਟਾ ਲਗਾ ਲੈਣਾ ਤੇ 15-20 ਮਿੰਟ ਇਹਨੂੰ ਲਾ ਕੇ ਰੱਖਣਾ, ਠੀਕ ਆ। ਘੱਟੋ ਤੋਂ ਘੱਟ 15-20 ਮਿੰਟ ਤਾਂ ਲਾਉਣਾ ਹੀ ਲਾਉਣਾ, ਜੇ ਤੁਸੀਂ ਅੱਧਾ ਘੰਟਾ ਲਾ ਲਓਗੇ ਤਾਂ ਕੋਈ ਸਾਈਡ ਇਫੈਕਟ ਨਹੀਂ ਇਸ ਚੀਜ਼ ਦਾ, ਠੀਕ ਆ। ਤੇ ਉਸ ਤੋਂ ਬਾਅਦ ਜਿਹੜਾ ਤੁਸੀਂ ਆਪਦਾ ਫੇਸ ਆ ਵਾਸ਼ ਕਰ ਲੈਣਾ ਸਿੰਪਲ ਪਾਣੀ ਨਾਲ, ਤੇ ਉਸ ਤੋਂ ਬਾਅਦ ਕੋਈ ਵੀ ਤੁਸੀਂ ਮੋਇਸਚਰਾਈਜ਼ਰ ਲਾ ਲੈਣਾ, ਠੀਕ ਆ। ਲਓ ਜੀ, ਠੀਕ ਆ। ਤੇ ਹੁਣ ਜਦੋਂ ਇਹ ਸੁੱਕ ਗਿਆ, ਉਸ ਤੋਂ ਬਾਅਦ ਆਪਾਂ ਧੋ ਕੇ ਤੁਹਾਨੂੰ ਫੇਰ ਵਿਖਾਵਾਂਗੇ। ਜਦੋਂ ਇਹ ਚੰਗੀ ਤਰ੍ਹਾਂ ਸੁੱਕ ਜੂ, ਘੱਟ ਤੋਂ ਘੱਟ ਅੱਧਾ ਘੰਟਾ ਲਾ ਕੇ ਬੈਠੂੰਗੀ ਮੈਂ, ਉਸ ਤੋਂ ਬਾਅਦ ਇਹ ਸੁੱਕ ਜੂਗਾ ਜਦੋਂ ਚੰਗੀ ਤਰ੍ਹਾਂ, ਉਸ ਤੋਂ ਬਾਅਦ ਮੈਂ ਆਪਦਾ ਫੇਸ ਆ ਜਿਹੜਾ ਧੋਊਂਗੀ ਤਾਂ ਫਿਰ ਤੁਹਾਨੂੰ ਦਿਖਾਊਂਗੀ, ਠੀਕ ਆ। ਤੇ ਚਲੋ ਜੀ, ਓਨੇ ਤੁਸੀਂ ਵੀ ਮੇਰੇ ਨਾਲ ਨਾਲ ਕਰ ਲਿਆ ਕਰੋ। ਲਓ ਜੀ, ਆਪਾਂ ਧੋਇਆ ਏ। ਆਪਾਂ ਹੱਥਾਂ ਤੇ ਵੀ ਲਗਾ ਲਿਆ ਸੀ ਨਾਲ ਹੀ।
ਹੁਣ ਦੇਖੋ ਤੁਸੀਂ, ਠੀਕ ਆ। ਤੇ ਜ਼ਰੂਰ ਟਰਾਈ ਕਰਿਓ ਇਸ ਚੀਜ਼ ਨੂੰ, ਜਿਨ੍ਹਾਂ ਦਾ ਇਸ ਮਹੀਨੇ ਜਾ ਕੇ ਬਰਸਾਤ ਦੇ ਵਿੱਚ ਰੰਗ ਕਾਲਾ ਹੋ ਗਿਆ, ਸਾਉਣ ਭਾਦੋ ਜਾ ਕੇ, ਤੇ ਸਕਿਨ ਆ ਜਿਹੜੀ ਚਿਪ ਚਿਪ ਕਰਦੀ ਆ, ਮਤਲਬ ਐ ਤੇਲੀ ਤੇਲੀ ਜਿਹੀ ਆ, ਇਹ ਚੀਜ਼ ਨੂੰ ਟਰਾਈ ਕਰਕੇ ਦੇਖਿਓ ਤੁਸੀਂ, ਰਿਜ਼ਲਟ ਤੁਹਾਨੂੰ ਜ਼ਰੂਰ ਮਿਲੂਗਾ। ਤੇ ਚਲੋ ਜੀ ਠੀਕ ਆ, ਅੱਜ ਲਈ ਇੰਨਾ ਕਾਫੀ। ਬਹੁਤ ਜ਼ਿਆਦਾ ਧੰਨਵਾਦ ਸਾਰੀਆਂ ਭੈਣਾਂ ਦਾ ਜਿਹੜੀਆਂ ਆਪਾਂ ਨੂੰ ਸਪੋਰਟ ਕਰਦੀਆਂ, ਜਿਹੜੀਆਂ ਆਪਾਂ ਨੂੰ ਬਹੁਤ ਸੋਹਣੇ ਕਮੈਂਟ ਕਰਦੀਆਂ। ਇਸ ਤੋਂ ਵੀ ਸੋਹਣੇ ਕਮੈਂਟ ਕਰਿਆ ਕਰੋ, ਠੀਕ ਆ। ਤੇ ਪਰਮਾਤਮਾ ਕਰੇ ਸਾਰਿਆਂ ਦੇ ਘਰੇ ਖੁਸ਼ੀਆਂ ਰਹਿਣ ਤੇ ਤੁਹਾਡੀ ਕੋਈ ਵੀ ਵਿਸ਼ ਆ ਉਹ ਪੂਰੀ ਹੋਵੇ। ਵਾਹਿਗੁਰੂ ਅੱਗੇ ਇਹੀ ਅਰਦਾਸ ਆ, ਸਾਰੇ ਹੱਸਦੇ ਵਸਦੇ ਰਹੋ। ਚਲੋ ਜੀ ਠੀਕ ਆ, ਓਕੇ ਬਾਏ। ਮਿਲਦੇ ਆਪਾਂ ਕੱਲ੍ਹ ਨੂੰ ਫਿਰ ਕੁਛ ਨਵਾਂ ਲੈ ਕੇ ਤੁਹਾਡੇ ਲਈ।